ਪਾਣੀ ਜ਼ਿਆਦਾ ਗਰਮ ਇਹਦੇ ਕੰਮ ਆਊਗਾ। ਚਲ ਲੈ ਨੀ ਕਰਨਾ, ਪਾਣੀ ਤਾਂ ਤੱਤਾ ਲਾਤਾ, ਹੁਣ ਭਾਂਡੇ ਚੱਕ ਲੈ ਜਿਹੜੇ ਝੂਠੇ ਪਏ ਚਾਹ ਵਾਲੇ। ਕੰਮ ਨਿਬੇੜਾ ਦਵਾ ਦਵ, ਮੈਨੂੰ ਪਤਾ ਲੱਗ ਜਾਂਦਾ ਨਿਬੇੜੇ 'ਚ ਹੀ ਕੰਮ ਨਿਬੜੂਗਾ, ਸਾਰਾ ਦਿਨ ਨਹੀਂ ਨਿਬੜਦਾ ਕੰਮ ਮੇਰਾ ਤਾਂ।
ਉਹ ਕਿਰਨਾ ਕਿੱਥੇ ਹੈ? ਕੀ ਕਰੀ ਜਾਂਦੀ ਹੈ? ਜਵਾਕ ਜੇ ਕਿੱਥੇ ਨੇ? ਉਹ ਵੀ ਨਹੀਂ ਨਿਕਲੇ, ਤੁਹਾਨੂੰ ਸਰਾਈ ਪਈ ਹੈ ਜਮਾ।
ਹਾਂਜੀ, ਨਾ ਜਵਾਕਾਂ ਨੂੰ ਕੋਈ ਕੰਮ ਹੈ? ਉਹ ਤਾਂ ਖੇਡਣ ਗਏ ਨੇ ਬਾਹਰ। ਮੈਂ ਸੋਚਿਆ ਚੱਲ ਜਿੰਨਾ ਚਿਰ ਬਾਹਰ ਗਏ ਆ ਮੈਂ ਤਾਂ ਉਹਦਾ ਕੰਮ ਨਿਬੇੜਦਾ ਘਰ ਦਾ। ਜਦੋਂ ਆ ਜਾਂਦੇ ਘਰੇ ਕੰਮ ਦਾ ਡੱਕਾ ਨਹੀਂ ਤੋੜਨ ਦਿੰਦੇ, ਕੰਮ ਉੱਥੇ ਦੇ ਉੱਥੇ ਹੀ ਪਿਆ ਰਹਿੰਦਾ ਵਿੱਚ ਵਿਚਾਲੇ।
ਉਹ ਜਵਾਕਾਂ ਨਾਲ ਤਾਂ ਘਰ 'ਚ ਰੌਣਕ ਹੁੰਦੀ ਹੈ। ਆ ਹੁਣ ਆਪਣੇ ਵਾਲੇ ਦੋਨੇ ਸਾਰੇ ਘਰਾਂ 'ਚ ਤੁਰੇ ਫਿਰਦੇ ਆ, ਸਭ ਦਾ ਜੀ ਲਵਾਈ ਰੱਖਦੇ ਆ। ਜੇ ਦੋ ਦਿਨ ਕਿਸੇ ਪਾਸੇ ਵਗ ਜਾਣ ਨਾ, ਤਾਂ ਸਾਰੇ ਪੁੱਛਦੇ ਆ ਵੀ ਜਵਾਕ ਜੇ ਕਿੱਧਰ ਗਏ ਆ ਯਾਰ, ਦੀਂਦੇ ਹੀ ਨਹੀਂ।
ਹੋਰ ਜੀ, ਉਹ ਤਾਂ ਨਾ ਵੱਡੇ ਪਾਰਕ ਤੋਂ ਲੈ ਕੇ ਸ਼ੋਕੀ ਦੀ ਹੱਟ ਤੱਕ ਸਾਰੇ ਘਰਾਂ 'ਚ ਚਲੇ ਜਾਂਦੇ ਨੇ ਖੇਡਣ ਵਾਸਤੇ।
ਓਏ ਹਾਂ ਹਾਂ, ਮਨਵੀਰ ਤਾਂ ਨਾ ਕਹਿੰਦੇ ਸੱਤ 'ਚ ਵੀ ਜਾ ਵੜਦਾ ਆਪਦੇ ਵੱਡੇ ਤਾਏ ਨਾਲ ਤਾਸ਼ ਖੇਡਣ ਜਾਂਦਾ ਜਦੋਂ ਉਹ, ਤੇ ਸਾਰੇ ਘਰ ਜਵਾਕਾਂ ਨੂੰ ਪਿਆਰ ਵੀ ਕਰਦੇ ਆ ਭਾਈ। ਕਹਿੰਦੇ 100 ਸਿਆਣਾ ਤੇ ਇੱਕ ਨਿਆਣਾ, ਜੇ ਇੱਕ ਨਿਆਣਾ ਹੋਵੇ 100 ਸਿਆਣੇ ਨੂੰ ਖੇਡ ਲਾ ਦਿੰਦਾ।
ਆਹ ਤਾਂ ਗੱਲ ਤੁਹਾਡੀ ਬਿਲਕੁਲ ਸਹੀ ਹੈ। ਇਹਦੇ ਜਵਾਕ ਜੇ ਕਿਸੇ ਨੂੰ ਨੀ ਗਲੀ 'ਚ ਨਿਕਲਣ ਦਿੰਦੇ, ਇੱਥੇ ਤੱਕ ਕੱਲ ਪੱਪੀ ਨੂੰ ਵੀ ਘੇਰੀ ਖੜੇ।
ਅੱਛਾ, ਪੱਪੀ ਡਾਕਟਰ ਨੂੰ? ਉਹ ਹਾਂ ਹਾਂ, ਉਹ ਤੋਂ ਤਾਂ ਟੌਫੀਆਂ ਲੈ ਕੇ ਖਾਂਦੇ ਆ ਇਹ।
ਅੱਛਾ।
ਉਹ ਵੀ ਇਹਨਾਂ ਦਾ ਕਰਕੇ ਟੌਫੀਆਂ ਜੇਬ 'ਚ ਰੱਖਦਾ ਹੈ। ਕਹਿੰਦਾ ਮੈਂ ਲੋਕਾਂ ਦੇ ਟੀਕੇ ਲਾਉਣਾ, ਇਹ ਮੇਰੇ ਟੀਕੇ ਲਾਉਂਦੇ ਆ।
ਲੈ ਦੇਖੀ, ਹੁਣ ਤਾਂ ਹਜੇ ਘਰੇ ਆ ਕੇ ਵੜਿਆ ਸੀ, ਆ ਫੇਰ ਤੁਰ ਪਿਆ। ਵੇ ਮੇਰੀ ਗੱਲ ਸੁਣ, ਆ ਜਵਾਕਾਂ ਦੀ ਬਾਹਰ ਨਿਗਾਹ ਰੱਖੀ, ਕਿਤੇ ਜਵਾਕਾਂ ਨਾਲ ਰਲ ਕੇ ਦੂਰ ਨਾ ਵਗ ਜਾਣ ਕਿਤੇ।
ਉਹ ਚੰਗਾ ਚੰਗਾ ਦੇਖ ਲੂ। ਮੈਂ ਤਾਂ ਮਾੜਾ ਜਿਹਾ ਮੇਰਾ ਦੋਸਤ ਨਹੀਂ ਰੁਪਿੰਦਰ, ਉਹਨਾਂ ਦੇ ਘਰੇ ਜਾ ਕੇ ਆਉਣਾ, ਉਹਨਾਂ ਦੇ ਮਿਸਤਰੀ ਲੱਗਿਆ, ਉਹ ਕਹਿੰਦਾ ਸੀ ਗੇੜਾ ਮਾਰ ਜੀ।
ਅੱਛਾ, ਰਿੰਪੀ ਗਏ ਨਾ, ਉਹਨਾਂ ਦਾ ਘਰ ਤਾਂ ਵਧੀਆ ਸੀਗਾ, ਹੁਣ ਕੀ ਕਰਦਾ ਉਹ, ਕੀ ਪਾਉਂਦਾ?
ਨਾ ਪਹਿਲਾਂ ਢੰਗ ਨਾਲ ਬੋਲਣਾ ਸਿੱਖ ਲੈ। ਉਹ ਕਿੱਡੇ ਕਿੱਡੇ ਵੱਡੇ ਬੰਦਿਆਂ ਦੇ ਵਿੱਚ ਬਹਿੰਦਾ ਉੱਠਦਾ ਹੈ। ਸਾਰੇ ਇੱਜ਼ਤ ਨਾਲ ਉਹਨੂੰ ਰੁਪਿੰਦਰ ਜੈਲ ਸਾਹਿਬ ਕਹਿੰਦੇ ਨੇ, ਤੂੰ ਉਹੀ ਪਿੰਡ ਵਾਲੀ ਮੱਤ ਅਗਰ ਰਿੰਪੀ ਜਦੋਂ ਕੋਈ ਗੱਲ ਕਰੂ ਰਿੰਪੀ, ਕੋਈ ਬੋਲਣਾ ਢੰਗ ਹੁੰਦਾ ਹੈ।
ਮੈਨੂੰ ਨਹੀਂ ਕਹਿਣਾ ਹੁੰਦਾ ਰੁਪਿੰਦਰ ਜੈਦ, ਰੁਪਿੰਦਰ ਜੈਦ ਲੋਕਾਂ ਲਈ ਹੋਊਗਾ ਰੁਪਿੰਦਰ ਜੈਦ, ਆਪਣੇ ਲਈ ਤਾਂ ਰੈਂਪੀ ਆ, ਮੈਂ ਤਾਂ ਰੈਂਪੀ ਕਹੂੰਗੀ। ਨਾ ਹੁਣ ਕੀ ਠੰਡੇ ਵਿੱਚ ਪਾਉਣ ਲੱਗਿਆ ਪਿਆ ਉਹ?
ਤੂੰ ਨਾ ਹੁਣ ਮੈਨੂੰ ਲੇਟ ਕਰਾਏਂਗੀ। ਉਹਦੇ ਜਿਹੜੇ ਮੂਹਰਲੇ ਕਮਰੇ ਆ ਦੋ, ਉਹ ਨੀਵੇਂ ਹੋਏ ਪਏ ਸੀ, ਉਹ ਨਾ ਹੁਣ ਉਹਨੇ ਉੱਚੇ ਚੱਕੇ ਆ।
ਢਾਹ ਕੇ?
ਉਹ ਨਹੀਂ ਨਹੀਂ, ਢਾਹ ਕੇ ਨਹੀਂ, ਉਹ ਤਾਂ ਬਾਹਲੀ ਵਧੀਆ ਤਕਨੀਕ ਆ ਗਈ। ਸਾਰਾ ਬਣਿਆ ਬਣਾਇਆ ਘਰ ਹੀ ਜੈਕਾਂ ਨਾਲ ਤਹਾਂ ਚੱਕ ਦਿੰਦੇ ਆ, ਨਾਲੇ ਖਰਚਾ ਅੱਧਾ।
ਇਹ ਤਾਂ ਕਮਾਲ ਹੋ ਗਈ, ਮੈਂ ਤਾਂ ਨਵਾਂ ਹੀ ਕੰਮ ਸੁਣਿਆ ਇਹ। ਗੱਡੀਆਂ ਮੋਟਰਾਂ ਥੱਲੇ ਤੇ ਜਿੱਕ ਲੱਗਦਾ ਸੁਣਿਆ, ਆਹ ਜਿੱਕਾਂ ਰਾਹੀਂ ਹੁਣ ਘਰ ਵੀ ਚੱਕਣ ਲੱਗੇ। ਇਹ ਘਰ ਥੱਲੇ ਜਿੱਕ ਕਿਵੇਂ ਲੱਗਦਾ ਹੈ? ਨਾਲੇ ਇੰਨੀ ਠੰਡ ਹੋਈ ਵੀ ਹੈ, ਉਹਨੂੰ ਮਿਸਤਰੀ ਲਾਉਣ ਦੀ ਕੀ ਹੋਈ ਬਣੀ?
ਓਏ ਤੂੰ ਤਾਂ ਦਿਮਾਗ ਖਾਣ ਨੂੰ ਆ ਵਾਧੂ ਦਾ। ਉਹ ਮੂਹਰੇ ਤਿਉਹਾਰ ਆਉਂਦਾ ਹੈ, ਅਗਲਾ ਕਹਿੰਦਾ ਵੀ ਤਿਉਹਾਰ ਤੋਂ ਪਹਿਲਾਂ ਪਹਿਲਾਂ ਘਰ ਤਿਆਰ ਕਰ ਲਈਏ।
ਤਿਉਹਾਰ ਮਨਾਵਾਂਗੇ ਨਾ, ਇਹ ਆਪਣੇ ਲੋਕ ਮਨਾਉਂਦੇ ਆ ਕਿ ਬਾਹਰ ਵੀ ਹੋਰ ਵੀ ਮਨਾਉਂਦੇ ਨੇ?
ਉਹ ਕਮਲੀਏ, ਜਿਹੜੀ ਆਪਣੀ ਧਰਤੀ ਹੈ ਨਾ, ਗੁਰੂਆਂ ਪੀਰਾਂ ਪੈਗੰਬਰਾਂ ਦੀ, ਦੇਵਤਿਆਂ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ। ਇੱਥੇ ਸਾਰੇ ਧਰਮਾਂ ਦਾ ਸਨਮਾਨ ਕੀਤਾ ਜਾਂਦਾ ਹੈ। ਸਾਰੇ ਤਿਉਹਾਰ ਸਾਰੇ ਧਰਮਾਂ ਦੇ ਤਿਉਹਾਰ ਰਲ ਮਿਲ ਕੇ ਮਨਾਏ ਜਾਂਦੇ ਇਕੱਠੇ ਕਰਕੇ। ਤੇ ਹਿੰਦੂਆਂ ਦੇ, ਸਿੱਖਾਂ ਦੇ ਤੇ ਮੁਸਲਮਾਨਾਂ ਦੇ ਤਿਉਹਾਰ ਤਾਂ ਆਪਣੇ ਸਾਂਝੇ ਸੀਗੇ, ਰਲ ਕੇ ਮਨਾਉਂਦੇ ਸੀ। ਤੇ ਹੁਣ ਤਾਂ ਆਪਣੇ ਲੋਕ ਕ੍ਰਿਸਚਨਾਂ ਦੇ ਵੀ ਤਿਉਹਾਰ ਆਪਣੇ ਨਾਲ ਮਨਾਉਣ ਲੱਗ ਗਏ ਹੈ। ਉਧਰ ਆਪਣੇ ਗੁਰੂਆਂ ਦੇ ਸ਼ਹੀਦੀ ਦਿਵਸ ਚੱਲੀ ਜਾਂਦੇ ਸੀ ਤੇ ਆਪਣੇ ਲੋਕਾਂ ਨੇ ਕ੍ਰਿਸਚਨ ਭਾਈਚਾਰੇ ਦਾ ਤਿਉਹਾਰ ਵੀ ਰਲ ਕੇ ਮਨਾਇਆ। ਇਹ ਸਾਂਝ ਆਪਣੀ ਹੈ, ਬਾਹਰ ਹੈ ਨਹੀਂ।
ਨਹੀਂ, ਬਾਹਰਲੇ ਲੋਕ ਵੀ ਮਨਾਉਂਦੇ ਨੇ?
ਉਹ ਨਹੀਂ ਨਹੀਂ, ਬਾਹਰ ਨਹੀਂ ਮਨਾਉਂਦੇ। ਬਾਹਰ ਲੋਕਾਂ ਕੋਲੇ ਇੰਨਾ ਟਾਈਮ ਹੈ ਨਹੀਂ ਵੀ ਕਿਸੇ ਕੋਲੇ ਰਲ ਕੇ ਬੈਠ ਸਕਣ। ਉਹ ਤਾਂ ਬਸ ਪੈਸਾ ਕਮਾਉਣ ਤੱਕ ਮਤਲਬ ਉਹਨਾਂ ਦਾ ਤਾਂ।
ਚੱਲ ਹੁਣ ਛੱਡੋ ਜੀ, ਮੈਨੂੰ ਹੁਣ ਐ ਦੱਸੋ ਹੁਣ ਕਿਹੜਾ ਤਿਉਹਾਰ ਆਊਗਾ ਤੇ ਕਿੰਨੇ ਦਿਨ ਰਹਿ ਗਏ?
ਉਹ ਮੂਰਖੇ, ਤੈਨੂੰ ਇਹ ਵੀ ਨਹੀਂ ਪਤਾ ਵੀ ਹੁਣ ਕਿਹੜਾ ਤਿਉਹਾਰ ਆਊਗਾ। ਹੁਣ ਲੋਹੜੀ ਆਊਗੀ, ਨਾਲੇ ਦਿਨ ਕਿਹੜੇ ਰਹਿ ਗਏ ਹੁਣ? ਛੋਟੇ ਛੋਟੇ ਦਿਨ ਨੇ, ਚੜ੍ਹਿਆ ਤੇ ਛਿਪਿਆ, ਚੜ੍ਹਿਆ ਤੇ ਛਿਪਿਆ, ਲੋਹੜੀ ਤਾਂ ਆ ਗਈ ਸਮਝ ਲਾ।
ਚੱਲ ਠੀਕ ਹੈ, ਮੈਂ ਤਾਂ ਹੁਣ ਕਰਦੀ ਹਾਂ ਪਾਥੇ ਦਾ ਪ੍ਰਬੰਧ। ਐ ਨਹੀਂ ਪਤਾ ਕੌਣ ਕਿੱਥੋਂ ਪਾਥੇ ਮੰਗਣ ਆ ਜੇ।
ਉਹ ਪਾਥੀਆਂ ਦੀ ਕੀ ਗੱਲ ਕਰਦੀ ਆ ਉਹ ਕਮਲੀਏ, ਪਾਥੀਆਂ ਤਾਂ ਸਾਡੇ ਵੇਲੇ ਹੁੰਦੀਆਂ ਸੀ ਜਦੋਂ ਅਸੀਂ ਨਿੱਕੇ ਹੁੰਦੇ ਸੀ, ਉਦੋਂ ਲਿਆਉਂਦੇ ਪਾਥੀਆਂ ਮੰਗ ਕੇ ਅਸੀਂ। ਤਿੰਨ ਚਾਰ ਜਣੇ ਰਲ ਜਾਂਦੇ, ਇੱਕ ਬੋਰੀ ਚੱਕ ਲੈਂਦੇ ਤੇ ਚੱਲ ਪੈਂਦੇ ਘਰਾਂ 'ਚ। ਬਾਹਰ 'ਚ ਜਾ ਕੇ ਅਗਲੇ ਦੇ ਪਾਥੀਆਂ ਮੰਗਦੇ, ਕਹਿੰਦੇ ਮਾਈ ਪਾਥੀ ਪਾ ਪਾਥੀ, ਤੇਰਾ ਪੁੱਤ ਚੜੂਗਾ ਹਾਥੀ, ਜਾਂ ਕਹਿੰਦੇ ਚਾਰ ਕੁ ਦਾਣੇ ਖਿੱਲਾਂ ਦੇ, ਪਾਥੀ ਲੈ ਕੇ ਹਿੱਲਾਂਗੇ। ਅਗਲੇ ਦੇ ਬਾਹਰ 'ਚ ਖੜ ਕੇ ਰੌਲਾ ਪਾਈ ਜਾਂਦੇ। ਫੇਰ ਕੋਈ ਬੁੜੀ ਆਉਂਦੀ, ਫਿਰ ਸਾਨੂੰ ਪਾਥੀਆਂ ਪਾ ਜਾਂਦੀ। ਐਂ ਪਾਥੀਆਂ ਇਕੱਠੀਆਂ ਕਰ ਲੈਂਦੇ, ਫਿਰ ਸਾਂਝੀ ਵੱਡੀ ਲੋਹੜੀ ਪਾਉਂਦੇ। ਤੇ ਲੋਹੜੀ ਵਾਲੇ ਦਿਨ ਜਿੰਨਾ ਘਰਾਂ ਦੇ ਵਿੱਚ ਮੁੰਡੇ ਹੋਏ ਹੁੰਦੇ ਸੀ, ਉਹਨਾਂ ਘਰਾਂ 'ਚੋਂ ਗੁੜ ਮੰਗ ਕੇ ਲਿਆਉਂਦੇ। ਗੁੜ ਮੰਗ ਕੇ ਲਿਆਉਂਦੇ ਤੇ ਲੋਹੜੀ ਦੇ ਉੱਤੇ ਬਹਿ ਕੇ ਸਾਰੇ ਵੰਡ ਕੇ ਆਪਸ ਵਿੱਚ ਖਾਂਦੇ, ਨਾਲੇ ਰਿਉੜੀਆਂ ਖਾਂਦੇ, ਨਾਲੇ ਮੂੰਗਫਲੀਆਂ ਖਾਂਦੇ।
ਆਹ ਤਾਂ ਤੁਹਾਡੀ ਗੱਲ ਠੀਕ ਹੈ, ਪਹਿਲਾਂ ਵਾਲੇ ਰਿਵਾਜ ਤਾਂ ਪਹਿਲਾਂ ਵਾਲੇ ਹੀ ਰਹਿ ਗਏ। ਪਹਿਲਾਂ ਬੁੜੀਆਂ ਨਾ ਇਕੱਠੀਆਂ ਹੋ ਕੇ ਗੁੜ ਦੀਆਂ ਪਰਾਤਾਂ ਭਰ ਕੇ ਘਰਾਂ 'ਚ ਵੰਡਣ ਵਗ ਜਾਂਦੀਆਂ, ਨੀ ਫਲਾਣੇ ਦੇ ਮੁੰਡਾ ਹੋਇਆ, ਨੀ ਢਿਮਕੇ ਦੇ ਮੁੰਡਾ ਹੋਇਆ। 3-4 ਦਿਨ ਪਹਿਲਾਂ ਨਾ ਕੁੜੀਆਂ ਤੇ ਬੁੜੀਆਂ ਦੇ ਬੀਹਾਂ 'ਚ ਲਾਰੇ ਲੱਗ ਜਾਂਦੇ ਗੁੜ ਵੰਡਣ ਵਾਸਤੇ।
ਪਰ ਹੁਣ ਨਹੀਂ, ਹੁਣ ਤਾਂ ਮਹਿੰਗਾਈ ਨੇ ਲੋਕਾਂ ਦਾ ਲੱਕ ਤੋੜਤਾ, ਲੋਕਾਂ ਦੇ ਮੂੰਹ ਤੇ ਰੌਣਕ ਹੀ ਨਹੀਂ ਰਹੀ। ਪਹਿਲਾਂ ਖੁਸ਼ੀ ਹੁੰਦੀ ਸੀ, ਲੋਕ ਰਲ ਮਿਲ ਕੇ ਬਾਹਰ ਸਾਂਝੀ ਲੋਹੜੀ ਪਾ ਕੇ ਤਿਉਹਾਰ ਮਨਾਉਂਦੇ ਸੀ। ਹੁਣ ਤਾਂ ਬਸ ਟਾਈਮ ਪਾਸ ਹੈ। ਹੁਣ ਤਾਂ ਲੋਕ ਘਰਾਂ ਦੇ ਵਿੱਚ ਹੀ ਤਿਉਹਾਰ ਮਨਾਉਂਦੇ ਆ ਆਪਦਾ, ਬਾਹਰ ਨਹੀਂ ਮਨਾਉਂਦੇ। ਪੈਸੇ ਨੇ ਲੋਕਾਂ ਦਾ ਮੁੱਖ ਮੋੜਤਾ। ਚੰਗਾ, ਮੈਂ ਚੱਲਦਾ ਹੁਣ।
ਸ਼ੁਕਰ ਹੈ ਮਸਾਂ ਬਾਹਰ ਗਿਆ। ਮੈਂ ਤਾਂ ਹੁਣ 10 ਮਿੰਟ ਨਾ ਮੋਬਾਈਲ ਦੇਖਦੀ ਹਾਂ, ਹੁਣ ਸਾਰਾ ਦਿਨ ਨਹੀਂ ਦੇਖਣ ਦਿੰਦੀ। ਹੋਰ ਕੀ ਹੈ? ਇਹ ਕਰਦੀ ਹਾਂ, ਮੋਬਾਈਲ ਤਾਂ ਮੈਂ ਬਾਅਦ 'ਚ ਹੀ ਦੇਖੂੰ। ਜਵਾਕ ਨਾ ਤੜਕੇ ਦੇ ਗਏ ਆ, ਠੰਡ ਹੋਈ ਪਈ ਇੰਨੀ, ਪਹਿਲਾਂ ਨਾ ਉਹਨਾਂ ਨੂੰ ਦੇਖ ਕੇ ਲਿਆਉਣੀ ਆ, ਫੇਰ ਹੀ ਦੇਖੂੰਗੀ। ਮੰਨਤ, ਏ ਮਨਵੀਰ, ਮੰਨਤ! ਹਾਂ। ਮਨਵੀਰ, ਉਰੇ ਆ ਪੁੱਤ। ਆ ਮੇਰਾ ਬੱਚਾ ਆ ਗਿਆ, ਆ ਜਾ ਮੰਨਤ ਤੂੰ ਵੀ। ਆ ਗਿਆ ਮੇਰਾ ਪੁੱਤ। ਚਲੋ ਚਾਹ ਪੀ ਲਓ ਪੁੱਤ, ਠੰਡ ਬਾਹਲੀ ਹੋਈ ਪਈ ਐ। ਚਲੋ, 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 ਸ਼ਾਬਾਸ਼।
ਆਹਾ। ਉਹ ਐਂ ਕਰੋ, ਮੈਂ ਜਾਣਾ ਬਾਜ਼ਾਰ ਚ ਹੁਣ, ਉਹ ਜਿਹੜਾ ਸਮਾਨ ਮੰਗਵਾਉਣਾ ਮੈਨੂੰ ਦੱਸ ਦਿਓ। ਬਾਅਦ ਚ ਨਾ ਕਿਹੋ ਵੀ ਆਹ ਰਹਿ ਗਿਆ, ਉਹ ਰਹਿ ਗਿਆ, ਤੇ ਮੈਂ ਭੁੱਲ ਜਾਣਾ। ਛੇਤੀ ਕਰੋ, ਮੈਨੂੰ ਪਰਚੀ ਬਣਾ ਕੇ ਦਿਓ, ਸਾਰਾ ਸਮਾਨ ਲਿਆਊਂ ਮੈਂ, ਭੁੱਲਦਾ ਨਹੀਂ।
ਬੇ ਖੜ ਜਾ ਹੁਣ, ਇੰਨੀ ਕਿਉਂ ਕਾਹਲੀ ਕਰੀ ਜਾਂਦਾ? ਮੈਂ ਜਵਾਕਾਂ ਦੇ ਬੂਟ ਜਰਾਬਾਂ ਪਾ ਦਾਂ, ਇੰਨੀ ਠੰਡ ਹੋਈ ਪਈ ਐ, ਬਿਮਾਰ ਹੋ ਗਏ ਲੱਗਣ ਨੂੰ ਥਾਂ ਹੋ ਜੂ। ਬਣਾਉਣੀ ਆ ਪਰਚੀ, ਖੜ ਜਾ। ਫਿਰ ਅੱਧੀ ਚੀਜ਼ਾਂ ਭੁੱਲ ਜਾਣੀਆਂ, ਫਿਰ ਕਹਿਣਗੇ ਆਹ ਚੀਜ਼ ਨਹੀਂ ਲਿਖੀ, ਆਹ ਨਹੀਂ ਚੀਜ਼ ਲਿਖੀ।
ਉਹ ਚੰਗਾ, ਜਦੋਂ ਵਿਹਲੀ ਹੋਈ ਦੱਸ ਦੀਂ ਫਿਰ।
ਨਾ ਪੁੱਤ, ਕਿਉਂ ਤਪਾਉਣੇ ਹੁੰਦੇ ਹੋ? ਆ ਬੂਟ ਪਵਾ ਲੈ, ਆ ਜਾ। ਬੜਾ ਲਹੂ ਪੀਂਦੇ ਹੋ ਤੁਸੀਂ ਮੇਰਾ। ਆ ਜਾ ਨੀ ਕੁੜੀਏ, ਉਰੇ ਆ ਇੱਧਰ।
ਕੰਮ ਨਹੀਂ ਨਿਬੜਨ ਦੇ ਸਾਰਾ ਦਿਨ ਮੇਰਾ। ਕੀ ਹੈ ਕੀ? ਕਿਉਂ ਲਹੂ ਪੀਂਦੇ ਹੁੰਦੇ ਮੇਰਾ? ਠੰਡ ਹੋਈ ਪਈ ਆ ਪੁੱਤ। ਉੱਠ ਜਰਾਬਾਂ ਪਾ ਕੇ ਫੇਰ ਖੇਡਣ ਜਾਇਓ ਬਾਹਰ ਨੂੰ। ਓਹੋ, ਪੁੱਠੇ ਪਾ ਲਏ, ਦੱਸਦੇ ਹੀ ਨਹੀਂ, ਦਿਮਾਗ ਫੇਲ ਕਰਿਆ ਪਿਆ ਹੈ। ਹੋਰ ਕੀ ਹੈ? ਜਵਾਕ ਤੁਸੀਂ ਦਿਮਾਗ ਚੱਕਦੇ ਨੇ ਮੇਰਾ ਜਮੀ। ਨਾ ਨਾ ਕੀ? ਇਹੀ ਪਾਣੇ ਪੈਣਗੇ। ਮੈਂ ਤਾਂ ਇਹੀ ਪਾਊਂ। ਲੈ, ਟੋਪੀ ਲੈ। ਨਹੀਂ ਲੈਣੀ ਹੈਗੀ, ਵੱਢ ਦੇ। ਨਹੀਂ ਗਿਆ ਵੀ, ਟੋਪੀ ਲੈ। ਟੋਪੀ ਲੈ ਤੇ ਛਿੱਤਰ ਮਾਰੂ ਮੈਂ ਲਾਹ ਕੇ ਨਹੀਂ। ਤਬਾਹ ਨਾ ਕਰੋ ਮਨਵੀਰ। ਜਿਹੜੀ ਨਾ ਦੁਨੀਆ ਦੇ ਚੁੱਪ ਕਰਕੇ ਲੈ ਲਓ। ਨਹੀਂ, ਨਹੀਂ, ਨਹੀਂ। ਪੈਣਗੇ ਫਿਰ ਤੁਹਾਡੇ ਫਿਰ ਮੈਂ। ਹਾਂ, ਬਣ ਗਏ ਨਾ ਪੁੱਤ ਮੇਰੇ। ਟੋਪੀ ਲੈ ਲਓ ਤੂੰ ਪਤਾ। ਬਾਹਰ ਠੰਡ ਹੋਈ ਪਈ ਹੈ। ਜਾ ਹੁਣ ਖੇਡਿਓ ਜਾ ਕੇ, ਸ਼ਾਬਾਸ਼। ਆ ਲਓ ਜੀ ਪਰਚੀ। ਬੋਲਦੇ ਨਹੀਂ। ਹੁਣ ਤਾਂ ਕਾਹਲੀ ਕਰੀ ਜਾਂਦਾ, ਪਰਚੀ ਦੇ ਛੇਤੀ। ਨਾ ਬਾਜ਼ਾਰ ਨਹੀਂ ਜਾਣਾਗਾ। ਹੁਣ ਛੇਤੀ ਪੈਣ ਦੀ ਹੋ ਗਈ ਤੈਨੂੰ।
ਓਹੋ, ਉਹ ਪਤਾ ਹੀ ਨਹੀਂ ਲੱਗਾ ਕਦੋਂ ਅੱਖ 'ਚ ਆ ਗਈ ਯਾਰ। ਹੋ ਗਈ ਵਿਹਲੀ ਤੂੰ? ਬਣਾ।
ਹੋਰ, ਆ ਲਓ।
ਲੈ ਦੇਖਾਂ ਕੀ ਕੁਛ ਲਿਖਿਆ ਹੈ। ਬਸ ਆਹੀ ਸਮਾਨ ਯਾਰ?
ਹੋਰ ਬਹੁਤ ਹੈ।
ਆਹ ਤਾਂ ਕੁਛ ਵੀ ਨਹੀਂ ਯਾਰ, ਥੋੜ੍ਹੀ ਹੈ ਜਮਾਂ। ਨਾ ਕੋਈ ਰਿਉੜੀਆਂ, ਨਾ ਗੱਚਕ, ਨਾ ਮੂੰਗਫਲੀਆਂ। ਕੀ ਲਿਖਿਆ ਇਹ 'ਚ?
ਬਸ ਜਿੰਨਾ ਲਿਖਿਆ ਬਹੁਤ ਹੈ ਸਮਾਨ ਆਪਾਂ ਨੂੰ ਇਹ। ਦੋ ਤਾਂ ਜਵਾਕ ਆਪਣੇ, ਕਿੰਨੇ ਕੁ ਖਾਣਗੇ?
ਉਹ ਆਪਣੇ ਤਾਂ ਖਾਣਗੇ ਜਿਹੜਾ ਠੀਕ ਹੈ। ਉਹ ਜਿਹੜੇ ਜਵਾਕ ਬਾਹਰ ਧੂਈ ਤੇ ਖੇਡਦੇ ਆ, ਉਹ ਵੀ ਤਾਂ ਚੱਕਣਗੇ, ਜਿਹਨਾਂ ਨੂੰ ਸਮਾਨ ਆਪਾਂ ਇੰਨਾ ਇੰਨਾ ਲੈ ਕੇ ਪਹਿਲਾਂ ਵੰਡ ਕੇ ਆਉਂਦੇ ਸੀ।
ਕਿਸੇ ਨੂੰ ਲੋੜ ਨਹੀਂ ਦੇਣ ਦੀ, ਆਪਾਂ ਤਾਂ ਲੋਹੜੀ ਘਰੇ ਹੀ ਮਨਾਵਾਂਗੇ। ਆਪਾਂ ਨਹੀਂ ਜੀ ਬਾਹਰ ਜਾਂਦੇ ਜੁੰਦੇ, ਨਾਲੇ ਟਾਈਮ ਅੱਜ ਕੱਲ੍ਹ ਮਾੜਾ ਹੈ, ਨਾਲੇ ਜਵਾਕਾਂ ਨੂੰ ਐਵੇਂ ਕੋਈ, ਜਵਾਕ ਆਪਣੇ ਨਿਆਣੇ ਨੇ, ਨਾਲੇ ਵਾਧੂ ਦਾ ਖਰਚਾ।
ਉਹ ਬੱਲੇ ਨੀ ਤੇਰੇ, ਵਾਹ ਨੀ ਸਿਆਣੀਏ, ਹੁਣ ਤੈਨੂੰ ਵਾਧੂ ਦਾ ਖਰਚਾ ਲੱਗਣ ਲੱਗ ਗਿਆ। ਤੁਹਾਡੀ ਔਰਤਾਂ ਦੀ ਸੋਚ ਜਾਤ ਤੁਹਾਡੀ ਛੇਤੀ ਬਦਲ ਜਾਂਦੀ ਹੈ। ਉਹ ਵੇਲਾ ਯਾਦ ਕਰ ਜਦੋਂ ਆਪਣੇ ਬੱਚੇ ਹੈ ਨਹੀਂ ਸੀ, ਭੁੱਲ ਨਾ, ਉਦੋਂ ਕਿੰਨੇ ਘਰਾਂ ਦੇ ਵਿੱਚ ਲੋਹੜੀਆਂ ਵੰਡ ਕੇ ਆਉਂਦੀ ਸੀ ਤੇ ਕਿੰਨੇ ਜਵਾਕਾਂ ਤੋਂ ਅਰਦਾਸਾਂ ਕਰਾਉਂਦੀ ਸੀ ਕਿ ਆਹ ਖੁਸ਼ੀਆਂ ਭਰੀ ਲੋਹੜੀ ਸਾਡੇ ਘਰੇ ਵੀ ਆਵੇ। ਭੁੱਲ ਜਾਂਦੀ ਹੋ ਤੁਸੀਂ, ਸਹੀ ਗੱਲ ਹੈ, ਤੁਸੀਂ ਛੇਤੀ ਭੁੱਲ ਜਾਂਦੀ ਹੋ।
ਬੇ ਟਿਕ ਜਾ, ਟਿਕ ਜਾ, ਠੰਡਾ ਹੋ ਜਾ, ਜਾ ਜਾ ਕੇ ਸੌਦਾ ਲਿਆ।
ਉਹ ਕੀ ਯਾਰ ਸੌਦਾ ਲਿਆ ਜਾ ਕੇ, ਸਾਰਾ ਮੂਡ ਹੀ ਖਰਾਬ ਕਰਤਾ ਤੇਰੀ ਸੋਚ ਨੇ। ਤੁਹਾਡੀ ਔਰਤਾਂ ਦੀ ਸੋਚ ਐਡੀ ਛੋਟੀ। ਉਹ ਵੇਲਾ ਯਾਦ ਕਰ ਜਦੋਂ ਕੋਈ 16-17 ਸਾਲ ਪਹਿਲਾਂ ਆਪਾਂ ਬਿਨਾਂ ਬੱਚਿਆਂ ਤੋਂ ਲੋਹੜੀ ਮਨਾਈ ਹੈ, ਉਦੋਂ ਕਦੇ ਕਿਸੇ ਦੇ ਘਰੇ ਜਾ ਕੇ, ਕਦੇ ਕਿਸੇ ਦੇ ਘਰੇ ਜਾ ਕੇ ਕਿ ਹਰ ਇੱਕ ਦੀ ਲੋਹੜੀ ਦੇ ਵਿੱਚ ਤਿਲ ਪਾਉਂਦੀ ਸੀ ਤੇ ਨਾਲੇ ਅਰਦਾਸਾਂ ਕਰਦੀ ਸੀ ਕਿ ਪਰਮਾਤਮਾ ਸਾਡੇ ਘਰੇ ਵੀ ਕਿਤੇ ਰੰਗ ਲਾਊਗਾ। ਜੇ ਪਰਮਾਤਮਾ ਨੇ ਰੰਗ ਲਾਤੇ ਤਾਂ ਹੁਣ ਏਡੀ ਛੇਤੀ ਭੁੱਲ ਗਈ। ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਪਰਮਾਤਮਾ ਨੂੰ ਕਦੇ ਭੁੱਲੋ ਨਾ। ਪਰਮਾਤਮਾ ਇਹਨਾਂ 'ਚ ਹੀ ਵਸਦਾ ਹੈ, ਗਰੀਬ ਗੁਰਬਿਆਂ 'ਚ ਤੇ ਛੋਟੇ ਛੋਟੇ ਬੱਚਿਆਂ 'ਚ ਵਸਦਾ ਹੈ, ਹਰ ਇੱਕ ਇਨਸਾਨ 'ਤੇ ਵਸਦਾ ਹੈ। ਇਹ ਕੋਈ ਪਤਾ ਨਹੀਂ ਪਰਮਾਤਮਾ ਕਦੋਂ ਕਿਸ ਰੂਪ ਦੇ ਵਿੱਚ ਤੁਹਾਡੇ ਸਾਹਮਣੇ ਆ ਜੇ। ਇਸ ਕਰਕੇ ਪਰਮਾਤਮਾ ਨੂੰ ਭੁੱਲੋ ਨਾ। ਜੇ ਕੋਈ ਵਿਅਕਤੀ ਐਸਾ ਹੈ ਵੀ ਜਿਹਦੇ ਕੋਈ ਅੱਗੇ ਪਿੱਛੇ ਹੈ ਨਹੀਂ, ਤਾਂ ਆਪਣਾ ਫਰਜ਼ ਬਣਦਾ ਹੈ ਕਿ ਉਹਨਾਂ ਦੀਆਂ ਖੁਸ਼ੀਆਂ ਦੇ ਵਿੱਚ ਆਪਾਂ ਸ਼ਾਮਲ ਹੋਈਏ, ਉਹਨਾਂ ਦਾ ਸਾਥ ਦਈਏ। ਜੇ ਕੋਈ ਬਿਨਾਂ ਬੱਚਿਆਂ ਤੋਂ ਲੋਹੜੀ ਮਨਾਉਂਦਾ ਹੈ, ਉਹ ਵੀ ਆਪਣੇ ਨਗਰ ਖੇੜੇ ਦੇ ਸੁੱਖ ਮੰਗਦਾ ਹੈ, ਆਪਣੇ ਖੁਸ਼ੀਆਂ ਮੰਗਦਾ ਹੈ, ਤਾਂ ਆਪਣਾ ਫਰਜ਼ ਬਣਦਾ ਕਿ ਆਪਾਂ ਜਾ ਕੇ ਉਹਨਾਂ ਦੀ ਖੁਸ਼ੀਆਂ ਦੇ ਵਿੱਚ ਸ਼ਾਮਲ ਹੋਈਏ। ਇਹੀ ਸੱਚਾ ਤਿਉਹਾਰ ਹੈ, ਇਹੀ ਸੱਚੀ ਲੋਹੜੀ ਹੈ। ਹਾਂਜੀ, ਕਿੱਦਾਂ ਲੱਗੀ ਵੀਡੀਓ? ਲਾਈਕ, ਕਮੈਂਟ, ਸ਼ੇਅਰ ਕਰਿਓ। ਅਸੀਂ ਵਧੀਆ ਕੰਮ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਵੱਖਰਾ ਕੰਮ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਭਾਵੇਂ ਸਾਡੇ ਕੋਲੇ ਜ਼ਿਆਦਾ ਐਕਟਰ ਹੈ ਨਹੀਂ, ਪਰ ਫਿਰ ਵੀ ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਵੀ ਪੂਰੀ ਵਧੀਆ ਗੱਲ ਦਿਖਾਈ ਜਾ ਸਕੇ। ਅਸੀਂ ਇਸ ਫਿਲਮ ਦੇ ਵਿੱਚ ਪੁਰਾਣਾ ਵਿਰਸਾ ਦੱਸਣ ਦੀ ਕੋਸ਼ਿਸ਼ ਕੀਤੀ ਹੈ ਵੀ ਕੀ ਕੁਛ ਲੋਹੜੀ ਦੇ ਤਿਉਹਾਰ ਵੇਲੇ ਹੁੰਦਾ ਸੀ। ਤਾਂ ਵੀਰਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਸ਼ੇਅਰ ਕਰੋ ਫਿਲਮ ਨੂੰ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। Jita Mour Manveer Films ਤੁਹਾਡਾ ਆਪਣਾ ਚੈਨਲ ਹੈ, ਸਭ ਵੱਧ ਤੋਂ ਵੱਧ ਸਪੋਰਟ ਕਰੋ ਜੀ। ਹਾਂਜੀ, thank you, ਮਿਹਰਬਾਨੀ।